ਸਿੱਖ ਦੇ ਜੀਵਨ ਨੂੰ ਗੁਰੂ ਦਾ ਸ਼ਬਦ ਕਿਵੇਂ ਆਸਰਾ ਬਖਸ਼ਿਸ਼ ਕਰਦਾ ਹੈ, ਇਸ ਦੀ ਬਿਆਨੀ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੇ ਕੀਤੀ ਹੈ। ਜਿਸ ਅਸਥਾਨ ਤੇ ਅਸੀਂ ਬੈਠੇ ਹਾਂ, ਜਾਂ ਕੋਈ ਵੀ ਮਹਿਲ, ਕੋਈ ਵੀ ਮੰਦਰ, ਕੋਈ ਵੀ ਘਰ ਹੋਵੇ, ਉਸ ਨੂੰ ਰੋਕਣ ਵਾਸਤੇ ਥੰਮਾਂ ਦੀ ਲੋੜ ਪੈਂਦੀ ਹੈ, ਪਿੱਲਰਾਂ ਦੀ ਲੋੜ ਪੈਂਦੀ ਹੈ। ਤੇ ਮਹਾਰਾਜ ਜੀ ਕਹਿੰਦੇ ਨੇ, ਛੱਤ ਤਾਂ ਹੀ ਉੱਪਰ ਟਿਕੀ ਹੈ ਅਗਰ ਉਸ ਦੇ ਪਿੱਲਰ ਮਜ਼ਬੂਤ ਨੇ, ਥੰਮ ਮਜ਼ਬੂਤ ਨੇ। ਜਿਸ ਵੇਲੇ ਸਿੱਖ ਦੇ ਜੀਵਨ ਦੀ ਗੱਲ ਆਉਂਦੀ ਹੈ ਤਾਂ ਮਹਾਰਾਜ ਕਹਿੰਦੇ ਨੇ, ਸਿੱਖਾ, ਤੇਰਾ ਘਰ ਇਹਨਾਂ ਥੰਮਾਂ ਤੇ ਪਿੱਲਰਾਂ ਨਾਲ ਮਜ਼ਬੂਤੀ ਵਿੱਚ ਖੜਿਆ ਹੈ, ਪਰ ਅਗਰ ਆਪਣੇ ਜੀਵਨ ਨੂੰ ਮਜ਼ਬੂਤੀ ਦੇਣੀ ਚਾਹੁੰਦਾ ਹੈ ਤਾਂ ਗੁਰੂ ਦੇ ਸ਼ਬਦ ਦਾ ਆਸਰਾ ਲੈ, ਗੁਰੂ ਦੇ ਉਪਦੇਸ਼ ਦੀ ਟੇਕ ਲੈ, ਤਾਂ ਹੀ ਤੇਰਾ ਜੀਵਨ ਸ਼ਬਦ ਦੀ ਬਰਕਤ ਨਾਲ ਖੜਿਆ ਰਹਿ ਸਕਦਾ ਹੈ। ਹੁਣ ਸ਼ਬਦ ਦੀ ਬਰਕਤ ਕੀ ਹੈ? ਸ਼ਬਦ ਦੀ ਬਰਕਤ ਨਿਰੀ ਇਹ ਨਾ ਜਾਣਿਓ ਕਿ ਇਤਨੀ ਬਾਣੀ ਕੰਠ ਹੋ ਗਈ, ਸ਼ਬਦ ਦੀ ਬਰਕਤ ਝੋਲੀ ਵਿੱਚ ਪੈ ਗਈ। ਇਤਨੇ ਸ਼ਲੋਕ ਯਾਦ ਹੋ ਗਏ, ਹਿੰਦੂ ਵੀਰ ਕਹਿਣ ਮੈਨੂੰ ਇੰਨੀ ਰਮਾਇਣ ਯਾਦ ਹੈ, ਇਤਨੇ ਵੇਦ ਯਾਦ ਨੇ, ਸਿੱਖ ਕਵੇ ਮੈਨੂੰ ਇੰਨੀ ਬਾਣੀ ਕੰਠ ਹੈ। ਬਹੁਤ ਚੰਗੀ ਗੱਲ ਹੈ, ਪਰ ਸ਼ਬਦ ਦਾ ਆਸਰਾ ਲੈਣਾ ਕੁਝ ਹੋਰ ਹੈ, ਸ਼ਬਦ ਨੂੰ ਕੰਠ ਕਰਨਾ ਕੁਝ ਹੋਰ ਹੈ। Gurbani ਵਿੱਚ ਇੱਕੋ ਬੰਦੇ ਦਾ ਪਰਟੀਕੂਲਰ ਨਾਮ ਲੈ ਕੇ ਬਾਬੇ ਨੇ ਮੂਰਖ ਆਖਿਆ ਹੈ, ਇੱਕੋ ਬੰਦੇ ਦਾ। Gurbani ਨੇ ਕਿਸੇ ਨੂੰ ਵੀ ਮੂਰਖ ਨਹੀਂ ਕਿਹਾ ਨਾਮ ਲੈ ਕੇ, ਇੱਕ ਬੰਦੇ ਨੂੰ ਆਖਿਆ ਹੈ। ਲੰਕਾ ਗੜ੍ਹ ਸੋਨੇ ਕਾ ਭਇਆ, ਬਾਣੀ ਕਹਿੰਦੀ ਹੈ ਮੂਰਖ ਰਾਵਣ ਕਿਆ ਲੈ ਗਿਆ। ਇਸ ਨੂੰ ਚਾਰੇ ਵੇਦ ਯਾਦ ਸਨ, ਪਰ ਇਸ ਦੇ ਜੀਵਨ ਦੇ ਅੰਦਰ ਉਹਨਾਂ ਦੇ ਉਪਦੇਸ਼ ਦਾ ਸਹਾਰਾ ਨਹੀਂ ਸੀ, ਟੇਕ ਨਹੀਂ ਸੀ। ਤੇ ਹੋਇਆ ਕੀ? ਹੋਇਆ ਇਹ ਕਿ ਆਪ ਵੀ ਗਿਆ, ਨਾਤੀ ਬੱਚੇ ਵੀ ਗਏ ਤੇ ਸਾਰੀ ਲੰਕਾ ਵੀ ਗਈ। ਗੁਰੂ ਆਪਣੇ ਸਿੱਖ ਨੂੰ ਸੁਚੇਤ ਕਰਦੇ ਨੇ, ਸਿੱਖਾ ਕੱਲਾ ਇਹ ਨਾ ਕਰੀ ਸੁਖਮਨੀ ਕੰਠ ਕਰਕੇ ਤੇ ਰਾਵਣ ਵਰਗੀ ਹਉਮੈ ਪਾਲ ਕੇ ਬਹਿ ਜਾਏ। ਜੀਵਨ ਵਿੱਚ ਤੇਰੇ ਰਸ ਨਹੀਂ ਰਹੇਗਾ। ਜੇ ਜੀਵਨ ਵਿੱਚ ਸ਼ਬਦ ਦਾ ਰਸ ਨਹੀਂ ਰਿਹਾ, ਤੂੰ ਕਦੇ ਵੀ ਸ਼ਬਦ ਦੀ ਟੇਕ ਲੈ ਹੀ ਨਹੀਂ ਸਕੇਗਾ। ਗੁਰੂ ਅਰਜਨ ਸਾਹਿਬ ਮਹਾਰਾਜ ਵਿਸ਼ਰਾਮ ਕਰ ਰਹੇ ਨੇ ਤੇ ਅੱਜ ਜਿਨ੍ਹਾਂ ਨੇ ਆਸਾ ਕੀ ਵਾਰ ਲਗਾਈ ਹੈ ਨਾ, ਆਏ ਨੇ ਗਲ ਵਿੱਚ ਪੱਲਾ ਪਾ ਕੇ। ਮਹਾਰਾਜ ਜੀ ਬੇਨਤੀ। ਸਾਹਿਬ ਜੀ ਕਹਿਣ ਲੱਗੇ, ਆਓ ਸੱਤਾ ਜੀ, ਆਓ ਬਲਵੰਡ ਜੀ, ਆਓ ਜੀ ਆਇਆਂ ਨੂੰ। ਮਹਾਰਾਜ ਜੀ ਇੱਕ ਬੇਨਤੀ ਕਰਨੀ ਸੀ। ਸਾਹਿਬ ਕਹਿਣ ਲੱਗੇ, ਉਚਰੋ, ਬੋਲੋ, ਬਖਾਨੋ। ਮਹਾਰਾਜ ਜੀ ਸਾਡੀ ਬੱਚੀ ਦਾ ਵਿਆਹ ਹੈ, ਮਾਇਆ ਚਾਹੀਦੀ ਹੈ। ਸਾਹਿਬ ਨੇ ਆਖ ਦਿੱਤਾ, ਜੇ ਮੈਂ ਕਹਿ ਹੀ ਦਿੱਤਾ ਹੈ ਕਿ ਸਤਿਗੁਰ ਸਿੱਖ ਕੀ ਕਰੈ ਪ੍ਰਤਪਾਲ, ਤੇ ਸਿੱਖਾ ਫਿਰ ਤੇਰੀ ਧੀ ਕੀ ਤੇ ਸਾਡੀ ਧੀ ਕੀ, ਚਿੰਤਾ ਨਾ ਕਰੋ। ਪਰ ਪਤਾ ਕੀ ਆਖਿਆ? ਮਹਾਰਾਜ ਜੀ ਨਹੀਂ, ਇੰਜ ਨਹੀਂ। ਸਾਹਿਬ ਕਹਿੰਦੇ ਨੇ ਫਿਰ ਮਹਾਰਾਜ ਕੱਲ ਨੂੰ ਜਿਤਨੀ ਸੇਵਾ ਦਰਬਾਰ ਸਾਹਿਬ ਕੀਰਤਨ ਵਿੱਚ ਆਵੇ, ਜੋ ਵੀ ਚੜਾਵਾ ਆਵੇ, ਉਹ ਸਾਰਾ ਸਾਨੂੰ ਦੇ ਦਿਓ, ਅਸੀਂ ਆਪੇ ਵਿਆਹ ਲਵਾਂਗੇ। ਮਹਾਰਾਜ ਜੀ ਕਹਿਣ ਲੱਗੇ, ਭਾਈ ਸਿੱਖੋ, ਸੰਗਤ ਦਾ ਕੁਝ ਨਹੀਂ ਪਤਾ, ਕਦੇ ਬਹੁਤ ਜ਼ਿਆਦਾ ਵੀ ਆ ਜਾਂਦੀ ਹੈ, ਕਦੇ ਘੱਟ ਵੀ ਆ ਜਾਂਦੀ ਹੈ, ਤੁਹਾਡੀ ਬੱਚੀ ਦਾ ਵਿਆਹ ਹੋ ਜਾਏਗਾ, ਚਿੰਤਾ ਨਾ ਕਰੋ। ਕਹਿੰਦੇ ਨਹੀਂ ਮਹਾਰਾਜ ਜੀ, ਬਹੁਤ ਚੜ੍ਹਤ ਆਉਂਦੀ ਹੈ ਤੇ ਸਾਨੂੰ ਉਹੀ ਚਾਹੀਦੀ ਹੈ। ਸਾਹਿਬ ਕਹਿੰਦੇ ਨੇ ਜਿਵੇਂ ਤੁਹਾਨੂੰ ਚੰਗਾ ਲੱਗੇ ਭਾਈ। ਹੁਣ ਤੱਕਿਓ ਗੁਰੂ ਦੇ ਸ਼ਬਦ ਦਾ ਆਸਰਾ ਜਿਸ ਵੇਲੇ ਨਹੀਂ ਲੈਂਦੇ ਉਸ ਵੇਲੇ ਹੁੰਦਾ ਕੀ ਹੈ।
ਅਗਲੇ ਦਿਨ ਗੁਰੂ ਕਾ ਵਰਤਿਆ ਭਾਣਾ, ਬਾਰਿਸ਼ ਪੈਣੀ ਸ਼ੁਰੂ ਹੋ ਗਈ, ਹਨੇਰੀ ਚੱਲਣੀ ਸ਼ੁਰੂ ਹੋ ਗਈ। ਇੱਕਾ ਦੁੱਕਾ ਸ਼ਰੀਰ ਦਰਬਾਰ ਸਾਹਿਬ ਮੱਥਾ ਟੇਕਣ ਆਵੇ। ਜਿਉਂ ਆਸਾ ਕੀ ਵਾਰ ਲੱਗੀ, ਜਿਉਂ Gurbani ਦਾ ਕੀਰਤਨ, ਜਿਉਂ Gurbani ਦੀ ਵਰਖਾ ਹੋਈ, ਮਾਇਆ ਬਹੁਤ ਥੋੜੀ ਜੀ ਆਈ, ਕਿਉਂਕਿ ਗੁਰੂ ਇਹ ਦਿਖਾਣਾ ਚਾਹ ਰਿਹਾ ਸੀ ਕਿ ਸਿੱਖਾ, ਜੇ ਸ਼ਬਦ ਦੀ ਟੇਕ ਨਹੀਂ ਲਏਗਾ ਤੇਰਾ ਗੁਣ ਵੀ ਕਿਸੇ ਲੇਖੇ ਵਿੱਚ ਨਹੀਂ ਆਏਗਾ। ਜਿਸ ਵੇਲੇ ਥੋੜੀ ਜੀ ਮਾਇਆ ਆਈ ਨਾ, ਤੇ ਮਹਾਰਾਜ ਦੇ ਅੱਗੇ ਰੱਖ ਦਿੱਤੀ, ਸਤਿਗੁਰੂ ਸਾਨੂੰ ਮਾਫ ਕਰ ਦਿਓ, ਇਹ ਮਾਇਆ ਤੁਸੀਂ ਰੱਖ ਲਓ ਤੇ ਸਾਡੀ ਧੀ ਦਾ ਵਿਆਹ ਤੁਸੀਂ ਕਰਵਾ ਦੇਣਾ। ਸਾਹਿਬ ਕਹਿਣ ਲੱਗੇ, ਸਿੱਖੋ ਇੱਕ ਵਾਰ ਨਹੀਂ, ਮੈਂ ਕਈ ਵਾਰ ਕੱਲ ਤੁਹਾਨੂੰ ਇਹੀ ਆਖਿਆ ਸੀ ਕਿ ਚੜਾਵੇ ਦੇ ਚੱਕਰਾਂ ਵਿੱਚ ਨਾ ਪਾਓ, ਵਿਆਹ ਤੁਹਾਡੀ ਬੱਚੀ ਦਾ ਹੋ ਜਾਏਗਾ, ਪਰ ਤੁਸਾਂ ਸ਼ਬਦ ਦੀ ਟੇਕ ਛੱਡ ਮਾਇਆ ਦੀ ਟੇਕ ਰੱਖੀ ਤੇ ਆ ਲਓ ਭਾਈ ਜਿੰਨੀ ਆਈ ਹੈ ਕਰ ਲਓ। ਜਿਸ ਵੇਲੇ ਇਹ ਸ਼ਬਦ ਮਹਾਰਾਜ ਨੇ ਕਿਹਾ ਨਾ, ਚੁੱਪ ਚਲੇ ਗਏ। ਅਗਲੇ ਦਿਨ ਜਿਉਂ ਭਿੰਨੀ ਰੈਣੜੀਐ ਚਾਮਕਨ ਤਾਰੇ, ਜਾਗੈ ਸੰਤ ਜਨਾ ਮੇਰੇ RAM ਪਿਆਰੇ। ਕਿੱਥੇ ਰਹਿ ਗਏ ਰਾਗੀ, ਕਿੱਥੇ ਰਹਿ ਗਏ ਆਸਾ ਕੀ ਵਾਰ ਲਗਾਉਣ ਵਾਲੇ? ਗੁਰੂ ਜੀ ਕਹਿਣ ਲੱਗੇ, ਵੇਖੋ ਤਾਂ ਸਹੀ, ਰਸਤੇ ਵਿੱਚ ਆਉਂਦੇ ਹੋਣਗੇ, ਲੈ ਕੇ ਆਓ, ਸਮਾਂ ਹੋ ਚੁੱਕਿਆ ਹੈ। ਮਹਾਰਾਜ ਜੀ ਨਹੀਂ ਆ ਰਹੇ, ਗਲੀਆਂ ਵਿੱਚ ਵੇਖ ਲਿਆ, ਨਜ਼ਰ ਨਹੀਂ ਆ ਰਹੇ। ਮਹਾਰਾਜ ਜੀ ਕਹਿਣ ਲੱਗੇ, ਉਹਨਾਂ ਦੇ ਘਰ ਜਾਓ, ਹੋ ਸਕਦਾ ਹੈ ਅੱਖ ਨਾ ਖੁੱਲੀ ਹੋਵੇ। ਜਿਸ ਵੇਲੇ ਘਰ ਗਏ ਨਾ, ਸਿੱਖਾਂ ਨੇ ਬੂਹਾ ਖੜਕਾਇਆ, ਭਾਈ ਜੀ ਆਸਾ ਕੀ ਵਾਰ ਕੀਰਤਨ ਦਾ ਸਮਾਂ ਹੋ ਗਿਆ, ਚਲੋ। ਕੁੰਡੀ ਨਹੀਂ ਖੋਲੀ, ਕਹਿੰਦੇ ਅਸੀਂ ਨਹੀਂ ਆਉਣਾ। ਜਦੋਂ ਇਹ ਸ਼ਬਦ ਕਿਹਾ, ਸਿੱਖ ਭੱਜ ਕੇ ਆਏ ਮਹਾਰਾਜ ਕੋਲ, ਸਤਿਗੁਰੂ ਐਸਾ ਸ਼ਬਦ ਤੇ ਸਿੱਖ ਬੋਲਦਾ ਹੀ ਨਹੀਂ ਜਿਵੇਂ ਦਾ ਉਹਨਾਂ ਬੋਲਿਆ। ਮਹਾਰਾਜ ਕਹਿਣ ਲੱਗੇ, ਕੋਈ ਗੱਲ ਨਹੀਂ ਭਾਈ, ਭੁੱਲਣ ਅੰਦਰ ਸਭ ਕੋ, ਬਾਬਾ ਬੁੱਢਾ ਜੀ ਪਾਲਕੀ ਲੈ ਕੇ ਜਾਓ, ਉਹਨਾਂ ਗੁਰੂ ਰਾਮਦਾਸ ਦੇ ਛੰਤ ਪੜ੍ਹਨੇ ਨੇ, ਗੁਰੂ ਨਾਨਕ ਕਾ ਸ਼ਬਦ ਗਾਉਣਾ ਹੈ, ਪਾਲਕੀ ਵਿੱਚ ਸਤਕਾਰ ਨਾਲ ਲਿਆਓ। ਬਾਬਾ ਬੁੱਢਾ ਜੀ ਜਿਸ ਵੇਲੇ ਗਏ, ਉਸ ਵੇਲੇ ਉਹਨਾਂ ਨੂੰ ਦੁਹਾਈਆਂ ਦਿੱਤੀਆਂ, ਭਾਈ ਜੀ ਚਲੋ ਕੀਰਤਨ ਕਰੋ। ਜਿਸ ਵੇਲੇ ਕਹਿੰਦਿਆਂ ਕਹਿੰਦਿਆਂ ਨਾਨਾ ਮੰਨੇ ਤੇ ਅਖੀਰ ਤੇ ਸ਼ਬਦ ਕੀ ਆਖਿਆ ਸੀ, ਅਸੀਂ ਨਹੀਂ ਆਉਣਾ, ਗੁਰੂ ਅਰਜਨ ਸਾਹਿਬ ਆਪੇ ਕੀਰਤਨ ਕਰਾ ਲੈਣ, ਔਰ ਜੇ ਸਾਡਾ ਭਾਈ ਮਰਦਾਨਾ ਨਾਨਾ ਹੁੰਦਾ ਤੇ ਗੁਰੂ ਨਾਨਕ ਨੂੰ ਕਿਸ ਨੇ ਜਾਣਨਾ ਸੀ।
ਸ਼ਬਦ ਦੀ ਟੇਕ ਹਟੀ। ਉਹ ਕਹਿੰਦੇ ਨੇ ਨਾ ਰੋਡ ਤੇ ਜਾਂਦੇ ਆ ਵੀ ਸਾਵਧਾਨੀ ਹਟੀ ਤੇ ਦੁਰਘਟਨਾ ਘਟੀ। ਸਿੱਖ ਨੇ ਸ਼ਬਦ ਵੱਲ ਕੀਤੀ ਪਿੱਠ, ਫਿਰ ਉਹੀ ਸਿੱਖ ਰਹਿੰਦਾ ਹੈ, ਪਰ ਉਸ ਦੇ ਅੰਦਰ ਦੀ ਰਹਿਮਤ ਸਾਰੀ ਚਲੀ ਜਾਂਦੀ ਹੈ। ਬਾਬੇ ਬੁੱਢੇ ਕੋਲੋਂ ਨਾ ਸੁਣਿਆ ਨਾ ਗਿਆ, ਬਾਬੇ ਨਾਨਕ ਬਾਰੇ ਇਹ ਸ਼ਬਦ ਨਾ ਸੁਣੇ ਗਏ, ਕਿਉਂਕਿ ਬਾਬੇ ਨਾਨਕ ਨੇ ਨਾ 12 ਸਾਲ ਦੀ ਉਮਰ ਦੇ ਬਾਬੇ ਬੁੱਢੇ ਕੋਲੋਂ ਦੁੱਧ ਪੀਤਾ ਸੀ। ਸਾਰੀ ਜ਼ਿੰਦਗੀ ਗੁਰੂ ਨਾਨਕ ਦੀ ਸੇਵਾ ਕੀਤੀ ਬਾਬੇ ਬੁੱਢੇ ਸਾਹਿਬ ਨੇ। ਵਾਪਸ ਆ ਗਏ ਬਹੁਤ ਦੁਖੀ ਹਿਰਦਾ। ਗੁਰੂ ਅਰਜਨ ਸਾਹਿਬ ਕਹਿਣ ਲੱਗੇ, ਆਓ ਬਾਬਾ ਜੀ, ਕਿੱਥੇ ਰਹਿ ਗਏ ਸਿੱਖ ਪਿਆਰੇ? ਕਹਿੰਦੇ ਮਹਾਰਾਜ ਜੀ, ਇਹ ਸ਼ਬਦ ਕਹੇ ਨੇ, ਮੈਂ ਰਸਨਾ ਤੋਂ ਬੋਲ ਵੀ ਨਹੀਂ ਸਕਦਾ। ਜਿਸ ਵੇਲੇ ਕਈ ਵਾਰ ਪੁੱਛਣ ਤੇ ਦੱਸਿਆ ਕਿ ਇਹ ਆਪੇ ਕੀਰਤਨ ਕਰਾ ਲਓ, ਗੁਰੂ ਨਾਨਕ ਨੂੰ ਤਾਂ ਹੀ ਲੋਕ ਜਾਣਦੇ ਨੇ ਜੇ ਭਾਈ ਮਰਦਾਨਾ ਸੀ। ਇੱਕੋ ਸ਼ਬਦ ਗੁਰੂ ਅਰਜਨ ਸਾਹਿਬ ਨੇ ਵਰਤਿਆ, ਫਿੱਟ ਗਏ ਨੇ। ਇੱਕੋ ਸ਼ਬਦ ਵਰਤਿਆ ਕਿ ਫਿੱਟ ਗਏ ਨੇ। ਹੁਣ ਸੁਣਿਓ ਸ਼ਬਦ ਦੀ ਟੇਕ ਹੁੰਦੀ ਕੀ ਹੈ। ਪਤਾ ਉਹਨਾਂ ਕੀ ਆਖਿਆ? ਕਹਿਣ ਲੱਗੇ ਸੱਤਾ ਜੀ ਬਲਵੰਡ ਜੀ ਆਪਸ ਵਿੱਚ ਗੱਲ ਕਰਨ ਲੱਗੇ, ਕਹਿੰਦੇ ਕੀ ਹੋਇਆ, ਹੁਣ ਆਪਾਂ ਉੱਥੇ ਨਹੀਂ ਕੀਰਤਨ ਕਰਨਾ, Gurbani ਸਾਨੂੰ ਕੰਠ ਹੈ, Gurbani ਸਾਨੂੰ ਕੰਠ ਹੈ, ਜਿੱਥੇ ਕੀਰਤਨ ਕਰਾਂਗੇ ਉੱਥੇ ਉੱਥੇ ਸੰਗਤਾਂ ਆਉਣਗੀਆਂ। ਪਰ ਉਹਨਾਂ ਨੂੰ ਇਹ ਨਹੀਂ ਸੀ ਪਤਾ ਭਲਿਓ, Gurbani ਤੇ ਕੰਠ ਹੈ, ਪਰ ਹੁਣ Gurbani ਦਾ ਰਸ ਖਤਮ ਹੋ ਗਿਆ ਹੈ, ਕਿਉਂਕਿ ਤੁਸੀਂ ਗੁਰੂ ਸ਼ਬਦ ਨਾਲੋਂ ਤੋੜ ਬੈਠੇ ਹੋ। ਸਾਨੂੰ ਕੰਠ ਕਰਨ ਦਾ ਬੜਾ ਅਹੰਕਾਰ ਹੋ ਜਾਂਦਾ ਹੈ ਕਈ ਵਾਰ ਕਿ ਜੀ ਮੈਨੂੰ ਇੰਨੀ ਬਾਣੀ ਆਉਂਦੀ ਹੈ। ਜਿਹੜੇ ਲੋਕ ਗੁਰੂ ਘਰ ਦੀ ਨਿੰਦਿਆ ਕਰਦੇ ਨੇ ਨਾ, ਬਾਣੀ ਉਹਨਾਂ ਨੂੰ ਵੀ ਬਹੁਤ ਆਉਂਦੀ ਹੈ, ਪਰ ਉਹਨਾਂ ਨੇ ਵਰਤਣੀ ਉਸ ਤਰੀਕੇ ਨਾਲ ਹੈ ਕਿ ਗੁਰੂ ਘਰ ਦੀ ਹੇਠੀ ਹੋਵੇ। ਉਹ ਸਿਆਣੇ ਕਹਿੰਦੇ ਨੇ ਨਾ ਕਿ ਚੋਰ ਨੂੰ ਪੁਲਿਸ ਨਾਲੋਂ ਦੋ ਰਸਤੇ ਵੱਧ ਪਤਾ ਹੁੰਦੇ ਨੇ। ਨਿੰਦਿਆ ਕਰਨ ਵਾਲਿਆਂ ਨੂੰ ਵੀ ਬਾਣੀ ਦੇ ਆਪਣੇ ਅਰਥ ਕਰਨੇ ਬਹੁਤੇ ਆਉਂਦੇ ਨੇ, ਜਿਵੇਂ ਉਹਨਾਂ ਦਾ ਮਨ ਕਰਦਾ ਹੈ ਤਿਵੇਂ ਉਹ ਬਾਣੀ ਦੇ ਅਰਥ ਕਰਦੇ ਨੇ।